ਜ਼ਰੂਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਹੋਵੋਗੇ। ਤੇ ਅੱਜ ਆਪਾਂ ਛੋਟੀ ਜਿਹੀ ਇੱਕ ਰਿਕਵੈਸਟ ਕਰਨ ਲੱਗੇ ਆ ਤੁਹਾਨੂੰ ਕਿ ਬਾਊ ਜੀ ਦੀ ਅਹ, ਲੋੜ ਬਹੁਤ ਜ਼ਿਆਦੀ ਹੈ ਇਹਨਾਂ ਨੂੰ ਇਲਾਜ ਦੀ। ਤੇ ਤੁਸੀਂ ਮਤਲਬ ਜਿਹੜੇ ਜਿਹੜੇ ਸਾਡੀ ਵੀਡੀਓ ਵੇਖਦੇ, ਜਿੱਥੋਂ ਜਿੱਥੋਂ ਤੁਸੀਂ ਵੇਖਦੇ ਆ, ਤੇ ਸਾਡੀ ਰਿਕਵੈਸਟ ਆ ਹੱਥ ਜੋੜ ਕੇ ਤੁਹਾਨੂੰ ਕਿ ਜੇ ਕੋਈ ਵੀਰ ਭਰਾ ਸਾਡੀ ਹੈਲਪ ਕਰ ਸਕਦਾ ਵਾ, ਵੀ ਸਾਰੇ ਭੈਣ ਭਰਾ ਦੇਖਦੇ ਆ ਨਾ, ਇਹਨਾਂ ਦੀ ਹਾਲਤ ਬਾਰੇ ਆਪਾਂ ਤੁਹਾਨੂੰ ਡਿਟੇਲ ਦੱਸਦੇ ਆ, ਤੇ ਜ਼ਰੂਰ ਹੈਲਪ ਕਰੋ ਇਹਨਾਂ ਦੀ ਤਾਂ ਕਿ ਇਹਨਾਂ ਦੀ ਹੈਲਪ ਹੋ ਜਾਵੇ ਤੇ ਤੁਹਾਨੂੰ ਦੁਆਵਾਂ ਮਿਲਣ। ਸੋ ਇਹ ਬਾਊ ਜੀ ਆ। ਤੇ ਬਾਊ ਜੀ, ਕੀ ਦਿੱਕਤ ਆਉਂਦੀ ਤੁਹਾਨੂੰ?
ਛਾਤੀ ਤੇ, ਛਾਤੀ ਤੇ।
ਛਾਤੀ ਤੇ?
ਨਾ ਕਿੱਥੇ
ਦਰਦ ਹੁੰਦੀ ਛਾਤੀ ਤੇ ਨਾ।
ਸਾਰੀ ਪਰੇਸ਼ਾਨੀ, ਨਾ ਬੈਠਾ ਜਾਂਦਾ ਨਾ ਖਲੋਤਾ ਜਾਂਦਾ।
ਹਾਂਜੀ, ਕਿ ਬਾਊ ਜੀ ਦੱਸਦੇ ਆ ਕਿ ਲੇਟਿਆ ਨਹੀਂ ਜਾਂਦਾ, ਏਦਾਂ ਬਹਿ ਕੇ ਜ਼ਿਆਦਾ ਟਾਈਮ ਆਪਣਾ ਕੱਢਦੇ ਆ। ਜੇ ਲੇਟਦੇ ਆ ਤੇ ਫਿਰ ਇਹਨਾਂ ਨੂੰ ਸਾਹ ਨਹੀਂ ਲਿਆ ਜਾਂਦਾ, ਸਾਹ ਦੇ ਵਿੱਚ ਦਿੱਕਤ ਆ ਜਾਂਦੀ ਆ। ਬਹੁਤ ਜ਼ਿਆਦਾ ਪਰੇਸ਼ਾਨ ਆ ਇਹ ਸਰੀਰਕ ਤੌਰ ਤੇ।
ਤਿੰਨ ਦਿਨ ਹੋ ਗਏ ਆ ਸੁੱਤੇ ਨਹੀਂ ਆ ਇਹ, ਤਿੰਨ ਦਿਨਾਂ ਤੋਂ ਇਹ ਸੁੱਤੇ ਨਹੀਂ ਹੈਗੇ। ਡਾਕਟਰ ਨੂੰ ਵਿਖਾਇਆ, ਚੈੱਕਅਪ ਕੀਤਾ ਵੀ ਚਲੋ ਜਿੰਨੇ ਕੁ ਜੋਗੇ ਹੈਗੇ ਸੀ ਘਰ ਦੇ ਫੈਮਿਲੀ ਮੈਂਬਰ, ਤੇ ਉਹਨਾਂ ਨੇ ਇਹ ਦੱਸਿਆ ਕਿ ਸਟੈਂਟ ਪੈਣਾ ਹੈਗਾ, ਠੀਕ ਆ। ਤੇ ਜਦੋਂ ਇਹ ਲੰਮੇ ਪੈਂਦੇ ਆ ਉਦੋਂ ਇਹਨਾਂ ਨੂੰ ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਤੇ ਇਦਾਂ ਹੀ ਬੈਠੇ ਰਹਿੰਦੇ ਦਿਨ ਰਾਤ। ਤੇ ਚਲੋ ਕੁਛ ਘਰ ਦੀਆਂ ਸੌ ਮਜਬੂਰੀਆਂ ਹੁੰਦੀਆਂ ਵਾ, ਕਿਉਂਕਿ ਬੇਟਾ ਇੱਕੋ ਹੀ ਆ ਇਹਨਾਂ ਦਾ ਕਮਾਉਣ ਵਾਲਾ, ਤੇ ਉਹ ਵੀ ਚਲੋ ਮਾੜਾ ਮੋਟਾ ਕੰਮ ਕਰਦੇ ਕਿਉਂਕਿ ਫੈਕਟਰੀ 'ਚ ਲੱਗੇ ਆ ਤੇ ਬਹੁਤੀ ਇਨਕਮ ਦੀ ਹੈ ਨਹੀਂ ਸੁਵਿਧਾ ਇਹਨਾਂ ਦੀ।
ਪਰ ਫਿਰ ਵੀ ਦਵਾਈ ਦਾ ਕੋਈ ਹੈ ਨਹੀਂ ਐਡਾ ਸੋਰਸ ਹੈਗਾ ਤੇ।
ਹਾਂ, ਵੀ ਕੋਈ ਸਟੈਂਟ ਨਹੀਂ ਪਵਾ ਸਕਦੇ।
ਹਾਂਜੀ।
ਤੇ ਇਸ ਕਰਕੇ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਜਿੰਨੀ ਵੀ ਕੋਈ ਮਦਦ ਕਰ ਸਕਦਾ ਵਾ।
ਹਾਂਜੀ।
ਤੇ ਪਲੀਜ਼ ਅਸੀਂ ਮਤਲਬ ਇਹਨਾਂ ਦਾ ਨੰਬਰ ਦੇ ਦਾਂਗੇ, ਵੀਡੀਓ ਦੇ ਵਿੱਚ ਹੀ ਇਹਨਾਂ ਦਾ ਨੰਬਰ ਤੁਹਾਡਾ ਵੀ ਅਸੀਂ ਮੈਂਸ਼ਨ ਕਰ ਦਾਂਗੇ, ਤੇ ਤੁਸੀਂ ਇਹਨਾਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਤੁਹਾਨੂੰ ਦੇ ਦਾਂਗੇ ਵੀਡੀਓ ਦੇ ਵਿੱਚ। ਤੇ ਹਾਂਜੀ।
ਹੋ ਸਕੇ ਤੇ ਜਿੰਨੀ ਵੀ ਉਹਦੀ ਹੈਲਪ ਹੋ ਸਕਦੀ ਅੰਕਲ ਦੀ ਤੇ ਵੱਧ ਤੋਂ ਵੱਧ ਮਦਦ ਕਰਿਓ, ਕਿਉਂਕਿ ਇਹ ਬੜੇ ਮਿਹਨਤੀ ਇਨਸਾਨ ਹੀ, ਬੜੇ ਸਾਰੀ ਜ਼ਿੰਦਗੀ ਇਹਨਾਂ ਨੇ ਮਿਹਨਤ ਕਰ ਕਰਕੇ ਆਪਣਾ ਟਾਈਮ ਪਾਸ ਕੀਤਾ ਵਾ, ਤੇ ਹੁਣ ਆਹ ਦਿਨਾਂ 'ਚ ਆਣ ਕੇ ਆਪਣਾ ਇਲਾਜ ਤੋਂ ਵੀ ਬਹੁਤ ਅੱਤਰ ਹੋ ਗਏ ਆ, ਵੀ ਔਖਾ ਹੋ ਗਿਆ ਟਾਈਮ ਇਹ। ਤੇ ਮੈਂ ਇਹੋ ਆਨੀ ਆ ਕਿ ਚਲੋ ਜੋ ਵੀ ਸਾਡੀ ਵੀਡੀਓ ਵੇਖਦਾ ਸੁਣਦਾ ਜਿੱਦਾਂ ਵੀ ਆ, ਜਿੰਨੀ ਵੀ ਮਦਦ ਕਰ ਸਕਦੇ ਜੋ ਜ਼ਰੂਰ ਕਰਿਓ ਕਿ ਅੰਕਲ ਜੀ ਦੇ ਸਟੈਂਟ ਪੈ ਜਾਣ, ਕਿਉਂਕਿ ਅੰਕਲ ਨੂੰ ਬਹੁਤ ਦਿੱਕਤ ਆ, ਜਿਹੜਾ ਖੂਨ ਆ ਉਹ ਵੀ ਪੰਜ ਗ੍ਰਾਮ ਰਹਿ ਗਿਆ ਵਾ ਤੇ ਸਰੀਰ ਨੂੰ ਜ਼ਿਆਦਾ ਦਿੱਕਤ ਆਉਣ ਡਈ। ਤਿੰਨ ਚਾਰ ਦਿਨ ਤੋਂ ਜ਼ਿਆਦਾ ਜ਼ਿਆਦਾ ਹੋ ਗਿਆ ਕਿ ਜਾਂ ਇੰਨੇ ਹੋਏ, ਤਿੰਨ ਚਾਰ ਦਿਨਾਂ ਤੋਂ ਜ਼ਿਆਦਾ ਦਿੱਕਤ ਆਉਣ ਡਈ।
ਨਹੀਂ ਨਹੀਂ।
ਕਾਫੀ ਟਾਈਮ ਤੋਂ ਵੈਸੇ ਇਹ ਮਤਲਬ ਕਿ ਇਦਾਂ ਢਿੱਲੇ ਚੱਲ ਰਹੇ ਆ ਸਿਹਤ ਇਹਨਾਂ ਦੀ, ਤੇ ਹੁਣ ਇਲਾਜ ਦੀ ਜ਼ਿਆਦਾ ਜ਼ਰੂਰਤ ਹੈ ਇਹਨਾਂ ਨੂੰ, ਕਿਉਂਕਿ ਜ਼ਿਆਦਾ ਪ੍ਰੋਬਲਮ ਇਦਾਂ ਆਪਾਂ ਦਸ ਮਿੰਟ ਵੀ ਨਾ ਕੋਈ ਸਾਹ ਲੈਣ 'ਚ ਦਿੱਕਤ ਪ੍ਰੋਬਲਮ ਹੋਵੇ ਤੇ ਆਪਾਂ ਤੰਗ ਹੋ ਜਾਂਦੇ ਆ, ਤੇ ਇਹਨਾਂ ਨੇ ਦਿਨੇ ਰਾਤ ਇਦਾਂ ਹੀ ਬੈਠਣਾ ਹੁੰਦਾ, ਤੇ ਇਹਨਾਂ ਵਾਸਤੇ ਤੁਸੀਂ ਸੋਚ ਸਕਦੇ ਆ ਵੀ ਕਿੰਨੀ ਜ਼ਿਆਦਾ ਪਰੇਸ਼ਾਨੀ ਆ।
ਨਾ ਨਾਲੇ ਤਿੰਨ ਦਿਨਾਂ ਤੋਂ ਨਾ ਲੰਮੇ ਪਏ ਆ ਨਾ ਕੋਈ ਸੌਂ ਕੇ ਵੇਖਿਆ, ਕਿਉਂਕਿ ਲੰਮੇ ਨਹੀਂ ਪਿਆ ਜਾ ਰਿਹਾ ਇਹਨਾਂ ਦੇ, ਮਤਲਬ ਲੰਮੇ ਪੈਂਦੇ ਸਾਹ 'ਚ ਜ਼ਿਆਦਾ ਦਿੱਕਤ ਆਉਂਦੀ ਵੀ ਸਾਹ ਨਹੀਂ ਲਿਆ ਜਾਂਦਾ।
ਹਾਂਜੀ। ਤੁਸੀਂ ਚਾਹੁੰਦੇ ਆ ਕਿ ਤੁਹਾਡਾ ਇਲਾਜ ਹੋ ਜਾਵੇ?
ਹਾਂਜੀ।
ਫਿਰ ਤੁਸੀਂ ਸਾਰਿਆਂ ਨੂੰ ਰਿਕੁਐਸਟ ਤੁਹਾਡੇ ਵੱਲੋਂ ਆ ਕਿ ਸਾਰੇ ਜਾਣੇ ਤੁਹਾਡੇ ਜਿਹੜੇ ਜਿਹੜੇ ਵੀਡੀਓ ਵੇਖਦੇ ਆ ਤੇ ਉਹ ਤੁਹਾਡੇ ਵਿੱਚ ਇਲਾਜ ਕਰਾਉਣ ਦੇ ਵਿੱਚ ਥੋੜੀ ਥੋੜੀ ਹੈਲਪ ਕਰਨ ਹੈ ਨਾ। ਕੋਈ ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਆ ਉਨੀ ਤੁਸੀਂ ਕਰ ਸਕਦੇ ਆ ਨਾ, ਤਾਂ ਕਿ ਇਹਨਾਂ ਦਾ ਇਲਾਜ ਹੋ ਜਾਵੇ ਤੇ ਇਹ ਆਪਣੇ ਮਤਲਬ ਆਪਣੇ ਜੋਗੇ ਤੁਰ ਫਿਰ ਸਕਣ।
ਥੋੜ੍ਹੇ ਥੋੜ੍ਹੇ ਤੇ ਫਰਕ ਕਰਨ ਤਿਆਰ ਆ।
ਹਾਂਜੀ।
ਪਰ ਬਹੁਤੀ ਹਿੰਮਤ ਕਿਸੇ ਕੋਲ ਵੀ ਨਹੀਂ ਹੈਗੀ।
ਹੂੰ
ਹਮ, ਆ ਨਹੀਂ ਕੋਈ ਨੀ, ਥੋੜਾ ਥੋੜਾ ਕਹਿੰਦੇ ਹੁੰਦੇ ਨਾ, ਥੋੜੀ ਥੋੜੀ ਕੋਈ ਮਦਦ ਕਰੂਗਾ ਤੇ ਉਹਦੇ ਨਾਲ ਹੀ ਬਣਦਾ ਵਾ ਸਾਗਰ, ਬੂੰਦ ਬੂੰਦ ਨਾਲ ਹੀ ਸਾਗਰ ਬਣਦਾ।
ਹਾਂਜੀ, ਉਹ ਤੋਂ ਹੀ ਬਣ ਜਾਂਦਾ ਵਾ।
ਹਾਂਜੀ।
ਵੀ ਬਹੁਤੀ ਘਰ ਦੇ ਹਾਲਾਤ ਵੀ ਕੋਈ ਬਹੁਤ ਵਧੀਆ ਨਹੀਂ ਆ, ਕਿਉਂਕਿ ਇੱਕੋ ਬੇਟਾ ਵਾ, ਉਹ ਵੀ ਥੋੜੀ ਬਹੁਤੀ ਕਮਾਈ ਕਰਦਾ ਵਾ।
ਹਾਂਜੀ।
ਬਾਕੀ ਚਲੋ ਉਹਨਾਂ ਦੀ ਵੀ ਫੈਮਿਲੀ ਆ ਤੇ ਜਿੰਨੇ ਜੋਗੇ ਹੈਗੇ ਉਹ ਵੀ ਕਰਨ ਡਏ, ਪਰ ਇਹ ਆ ਵੀ ਜ਼ਿਆਦੀ ਲੋੜ ਕਰਕੇ ਵੀ ਇਹ ਤੁਹਾਨੂੰ ਵੀਡੀਓ ਜਿਹੜੀ ਆਪਾਂ ਸ਼ੇਅਰ ਕਰਨ ਡਏ ਆ ਵੀ ਹਾਂ,
ਵੀ ਪਾ ਰਹੇ ਇਹਨਾਂ ਦੇ ਹਾਲਾਤ ਆਪਾਂ ਤੁਹਾਨੂੰ ਇਸੇ ਕਰਕੇ ਦਿਖਾਏ ਕਿਉਂਕਿ ਮਦਦ ਦੀ ਲੋੜ ਇਹਨਾਂ ਨੂੰ ਜ਼ਿਆਦਾ ਵਾ ਤੇ ਉਹ ਆਪਣੇ ਸਾਰਿਆਂ ਦੇ ਨਾਲ ਹੀ ਹੌਲੀ ਹੌਲੀ ਕੀਤਿਆਂ ਬਣ ਜਾਂਦਾ।
ਕਿਉਂਕਿ ਇੰਨਾ ਟਾਈਮ ਕਿੱਦਾਂ ਔਖਾ ਨਿਕਲੂਗਾ, ਇੱਕ ਦਿਨ ਵੀ ਸਾਹ ਲੈਣਾ ਹੋ ਜੇ ਔਖਾ ਤੇ ਕਿੰਨਾ ਮੁਸ਼ਕਲ ਲੱਗਦਾ। ਇਹਨਾਂ ਨੂੰ ਤਿੰਨ ਦਿਨਾਂ ਤੋਂ ਇਹੀ ਪ੍ਰੋਬਲਮ ਆ ਰਹੀ ਆ।
ਰੋਟੀ ਵੀ ਨਹੀਂ ਖਾਧੀ ਜਾਂਦੀ।
ਰੋਟੀ ਵੀ ਨਹੀਂ ਖਾਧੀ ਜਾਣ ਡਈ?
ਨਾ ਨਾ ਰੋਟੀ ਖਾਧੀ ਹੁੰਦੀ, ਨਾ ਚਾਹ ਪੀਤੀ ਜਾਂਦੀ, ਕੁਛ ਨਹੀਂ ਖਾਧਾ ਪੀਤਾ ਜਾਣ ਡਿਆ।
ਹੂੰ। ਤੇ ਛਾਤੀ 'ਚ ਦਰਦ ਵੀ ਨਿਕਲਦੀ ਨਾਲ?
ਬਹੁਤ ਜ਼ਿਆਦਾ।
ਹੂੰ।
ਤੇ ਲੰਮੇ ਪੈਂਦਾ ਤੇ ਸਾਹ ਦੀ ਪਰੇਸ਼ਾਨੀ ਹੋ ਜਾਂਦੀ, ਜੇ ਪੈਂਦਾ ਫਿਰ ਛਾਤੀ ਦਰਦ।
ਹੂੰ। ਹੂੰ। ਅੱਛਾ ਅੱਛਾ।
ਹੂੰ।
ਕੋਈ ਨਹੀਂ, ਹੌਸਲਾ ਰੱਖੋ, ਤੁਸੀਂ ਠੀਕ ਹੋ ਜਾਣਾ, ਸਾਰੇ ਮਦਦ ਕਰਨਗੇ ਤੁਹਾਡੀ ਜਿੰਨੀ ਹੋ ਸਕੇ।
ਤੁਹਾਡੀ ਦੁਆ ਚਾਹੀਦੀ ਹੈ।
ਆਹੋ। ਹਾਂ, ਮਹਾਰਾਜ ਦੇ ਗਾੜੀ ਅਰਦਾਸ ਕਰੋ ਸੱਚੇ ਪਾਤਸ਼ਾਹ ਦੇ।
ਕੋਈ ਨੀ। ਲਓ ਤੁਸੀਂ ਠੀਕ ਹੋਵੋਗੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂ। ਹੂੰ।
ਤੇ ਸਾਰੇ ਭੈਣ ਭਰਾਵਾਂ ਨੂੰ ਇਹੋ ਹੀ ਰਿਕਵੈਸਟ ਆ ਕਿ ਜ਼ਰੂਰ ਹੈਲਪ ਕਰੋ ਜਿੰਨੀ ਹੋ ਸਕਦੀ ਆ, ਤੇ ਆਪਣੇ ਵੱਲੋਂ ਤੁਸੀਂ ਹੈਲਪ ਕਰੋ। ਤੇ ਚੈਨਲ ਦੇ ਉੱਪਰ ਇਹਨਾਂ ਦਾ ਨੰਬਰ ਦੇ ਦਾਂਗੇ ਆਪਾਂ ਤੁਹਾਨੂੰ, ਤੇ ਤੁਸੀਂ ਕੰਟੈਕਟ ਕਰ ਲਿਓ।
ਨਾ ਵੱਧ ਤੋਂ ਵੱਧ ਚਲੋ। ਹਾਂ, ਵੀ ਜਿਹੜਾ ਤੁਸੀਂ ਪਰਿਵਾਰ ਦੇ ਨਾਲ ਕੰਟੈਕਟ ਕਰ ਲਓ।
ਹਾਂਜੀ
ਥੋੜ੍ਹਾ ਜਿਹਾ ਬੋਲਦਾ ਨਾ,
ਠੀਕ ਹੈ।
ਹਾਂਜੀ।
ਮੇਰਾ ਫਿਰ ਫਿਰ ਬੜਾ ਭਾਰਦਾ ਨਾਲ
ਹੂੰ।
ਫਿਰ ਹੀ ਪਾੜਦਾ।
ਮਤਲਬ ਕਿ ਤੁਸੀਂ ਵੇਖ ਹੀ ਸਕਦੇ ਆ ਵੀ ਕਿੰਨੀ ਪਰੇਸ਼ਾਨੀ ਇਹਨਾਂ ਨੂੰ, ਇਹ ਆਪਣੀ ਗੱਲ ਵੀ ਨਹੀਂ ਸਹੀ ਤਰ੍ਹਾਂ ਤੁਹਾਨੂੰ ਬੋਲ ਕੇ ਦੱਸ ਪਾ ਰਹੇ ਸਾਨੂੰ ਕਿ ਇੰਨੇ ਜ਼ਿਆਦਾ ਇਹ ਪਰੇਸ਼ਾਨ ਆ।
ਚਲੋ ਕੋਈ ਨਹੀਂ ਆ, ਆਪੇ ਮਹਾਰਾਜ ਭਲੀ ਕਰੂਗਾ। ਬਾਕੀ ਕੋਈ ਨਹੀਂ, ਆਪੇ ਬੜੇ ਦਾਨ ਪੁੰਨ ਕਰਨ ਵਾਲੇ ਸੱਜਣ ਵੀ ਮਿਲ ਜਾਂਦੇ, ਜ਼ਰੂਰੀ ਨਹੀਂ ਆ।
ਹਾਂਜੀ ਹਾਂਜੀ, ਬਹੁਤ ਚੰਗੀ ਦੁਨੀਆ ਬੈਠੀ ਆ, ਸਾਰੇ ਹੈਗੇ ਭੈਣ ਭਰਾ ਇਹੋ ਜਿਹੇ ਜਿਹੜੇ ਹੱਥ ਫੜਦੇ ਆ ਲੋੜਵੰਦਾਂ ਦਾ, ਤੇ ਸੋ ਇਹਨਾਂ ਨੂੰ ਵੀ ਲੋੜਵੰਦ ਸਮਝ ਕੇ ਤੇ ਇਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ।
ਹਾਂ, ਦੁਨੀਆ ਬੈਠੀ ਵੱਧ ਤੋਂ ਵੱਧ। ਬਾਕੀ ਕੋਈ ਨਹੀਂ ਆਪੇ। ਹਾਂ। ਹੂੰ ਹੂੰ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਜ਼ਰੂਰ ਵੇਖਿਓ ਤੇ ਅੱਗੇ ਸ਼ੇਅਰ ਕਰ ਦਿਓ, ਅੱਗੇ ਸ਼ੇਅਰ ਹੀ ਕਰੋਗੇ ਤੇ ਤੁਹਾਡੀ ਉਹ ਵੀ ਇੱਕ ਹੈਲਪ ਹੀ ਹੋ ਜਾਣੀ ਆ, ਤਾਂ ਕਿ ਵੀਡੀਓ ਕਿਸੇ ਤੱਕ ਪਹੁੰਚੂਗੀ ਤੇ ਕੋਈ ਇਹਨਾਂ ਦੀ ਹੈਲਪ ਫਾਈਨੈਂਸ਼ਲੀ ਕਰ ਦੂਗਾ।
ਹੂੰ।
ਸੋ ਧੰਨਵਾਦ ਸਾਰਿਆਂ ਦਾ, thank you ਜੀ।